ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਤਾਜੀ ਸੂਈ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੇੜੇ।
ਹੂੰ ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆ ਵੀ ਨਿਰਖ ਪਰਖ ਕਰਕੇ ਲੈ ਵੀ ਡਾਕਟਰ, ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਹੂੰ ਠੀਕ ਹੈ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਵੀਰੇ ਪਹਿਲਾਂ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਸੂਈ ਆਪਣੇ ਕੋਲ ਤਾਂ ਆਈ ਹੈ ਤੜਕੀ ਅੱਜ, ਤੇ ਜੇਰ ਜੂਰ ਦੀ ਕੰਪਲੀਟ ਹੈਗੀ।
ਠੀਕ ਆ। ਠੀਕ ਆ।
ਤੇ ਬਾਕੀ ਮੰਨ ਕੇ ਚੱਲ ਡਾਕਟਰ, ਬਾਕੀ ਪਹਿਲੇ ਸੂਏ ਡਾਕਟਰ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਦੱਸਿਆ ਮਾਲਕਾਂ ਨੇ।
ਹੂੰ
ਬਾਕੀ ਗਾਹਾਂ ਸੇਵਾ ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂਗੀ।
ਠੀਕ ਆ ਬਾਈ।
ਬਾਕੀ ਡਾਕਟਰ ਥਣ ਥੁਣ ਬੈਠਦਾ ਤੇ ਸੀਲ ਠੰਡੀ ਬਹੁਤ ਹੈਗੀ।
ਹੂੰ
ਬਾਕੀ ਡਾਕਟਰ ਪਿਓਰ ਐਰ ਸ਼ਹਿਰ ਆ ਗਈ, ਤੇ ਬੱਚਾ ਵੀ ਡਾਕਟਰ ਮਗਰ ਬੱਚੀ ਹੈਗੀ।
ਠੀਕ ਆ ਬਾਈ। ਬੱਚੀ ਬਹੁਤ ਚੰਗੀ ਆ ਨਾ, ਪਹਿਲਾਂ ਬੱਚੀ ਦਿਖਾ ਦੇ।
ਬੱਚੀ ਵੀ ਡਾਕਟਰ ਦਿਖਾ ਦੇ, ਬਹੁਤ ਨਜਾਇਜ਼ ਚੰਗਾ ਬੱਚਾ ਪਾਇਆ ਬੈੜ ਨੇ।
ਹੂੰ ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਵੀ ਇੱਕ ਨੰਬਰ ਆ।
ਦੇ ਡਾਕਟਰ ਬੱਚੀ ਦਾ ਫੇਸ ਫੂਸ, ਬਾਕੀ ਫੇਸ ਚੈੱਕ ਕਰਾ ਡਾਕਟਰ ਬੱਚੀ ਦਾ ਕਿੰਨਾ ਚੰਗਾ ਹੈਗਾ।
ਕਿਆ ਬਾਤ ਹੈ।
ਤੇ ਬਾਕੀ ਹਾਂ ਡਾਕਟਰ, ਬਾਕੀ ਬੱਚੀ ਵੱਡੀ ਬੁੱਢੀ, ਨਸਲ ਬਰੀਡ ਬਹੁਤ ਨਜਾਇਜ਼ ਚੰਗੇ ਡਾਕਟਰ।
ਹੂੰ ਦੋ ਨਗ ਮਿਲ ਜਾਣੇ ਇੱਕ ਨਹੀਂ। ਹੂੰ ਹੂੰ
ਦੋ ਬਰੀਡਾਂ ਜਾਣਗੀਆਂ, ਕਿਹਦੇ ਘਰੇ ਜਾਣਗੀਆਂ, ਇੱਕ ਨਹੀਂ ਜਾਂਦੀ ਅੱਜ।
ਠੀਕ ਹੈ ਬਾਈ।
ਬੱਚਾ ਡਾਕਟਰ ਕਿੰਨਾ ਕਰੇ ਓਨਾ ਚੰਗਾ।
ਹੂੰ
ਬੈੜ ਡਾਕਟਰ ਕੁਆਲਿਟੀ, ਵਜਨ ਬੁਜਨ, ਲੰਬੀ ਲੰਬੀ ਦੇਖ ਲੈ ਕਿੰਨੀ ਹੈਗੀ,
ਚਮਕ ਦੇਖ ਹਨਾ। ਹੂੰ ਚਮਕ ਚਮਕ ਵਾਲੀ ਆ ਕਰਮ ਵਾਲੀ ਦੇ।
ਚੌਂਕ ਵਾਲੀ ਡਾਕਟਰ। ਬਾਕੀ ਲੰਬੀ ਬਹੁਤ ਆ ਬੈੜ, ਬਾਕੀ ਵਜਨ ਵਾਲੀ ਬੈੜ ਹੈਗੀ।
ਸਹੀ ਆ। ਹੂੰ
ਤੇ ਬਾਕੀ ਡਾਕਟਰ ਥਣ ਥੁਣ ਚੈੱਕ ਕਰਾ ਦੀ ਬੈੜ ਦਾ ਕਿੰਨਾ ਚੰਗਾ ਲੱਗਿਆ ਹੈਗਾ। ਲੈ
ਹੂੰ ਥਣ ਨੇੜ ਤੋਂ ਚੈੱਕ ਕਰਵਾ ਨੇ, ਮੁੱਠੀ ਵਾਲਾ ਥਣ ਲੱਗਿਆ ਹਨਾ।
ਬੜਾ ਨਜਾਇਜ਼ ਚੰਗਾ ਥਣ ਲੱਗਿਆ ਡਾਕਟਰ, ਆ ਦੇਖ ਥਣ ਥੁਣ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਹੂੰ ਨਾੜਾਂ ਨੂੜਾਂ ਚੰਗੀਆਂ ਹਨਾ।
ਬਾਕੀ ਡਾਕਟਰ ਬਾਕੀ ਲੇਵੇ ਨਾੜਾਂ ਨੂੜਾਂ ਡਾਕਟਰ ਮੂਰ ਮਾਰਨ ਨੂੰ, ਤੇ ਡਾਕਟਰ ਟਾਈਮ ਹੀ ਤੜਕੇ ਦਾ ਹੈਗਾ।
ਹੂੰ ਠੀਕ ਆ।
ਤੂੰ ਹੱਥ ਨੂੰ ਦੇਖੀ ਬੈੜ ਨੇ ਲੇਵਾ ਖੋਲਣਾ।
ਹੂੰ
ਬਾਕੀ ਡਾਕਟਰ ਥਣ ਥੁਣ ਦਿਖਾ ਦੇ, ਚਾਰੇ ਬਿਖਰਮੇ ਹੈਗੇ ਪੂਰੇ, ਬਹੁਤ ਚੰਗਾ ਥਣ ਲੱਗਿਆ ਬੈੜ ਨੂੰ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਹੈ ਵੀ ਜਮਾ ਖੱਟਾ ਬੋਲ ਹੀ ਹੈਗਾ।
ਠੀਕ ਆ।
ਬਾਕੀ ਪਿੱਛੋਂ ਲੇਵਾ ਚੈੱਕ ਕਰਾਇਆ ਡਾਕਟਰ ਬੈੜ ਦਾ।
ਲੈ ਬਾਈ ਪਿਛਾਂ ਤੋਂ ਲੇਵਾ ਚੈੱਕ ਕਰ ਲਓ, ਕਿਆ ਬਾਤ ਆ।
ਬਾਕੀ ਥਣ ਥੁਣ ਚੁਆਈ ਚੁਈ ਬਹੁਤ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ।
ਹੂੰ
ਮੰਨ ਕੇ ਚੱਲਦਾ ਡਾਕਟਰ ਜੇ ਸ਼ਾਮ ਨੂੰ ਵੀਡੀਓ ਬਣਾਉਣੀ ਹੁੰਦੀ ਲੇਵੇ ਡਾਕਟਰ ਕੁਆਲਿਟੀ ਹੋਰ ਹੋਣੀ ਸੀ ਲੇਵੇ ਦੀ।
ਠੀਕ ਹੈ ਜੀ। ਹੂੰ ਸਹੀ ਆ।
ਨਾੜਾ ਨੂੜਾ ਡਾਕਟਰ ਦੋਨੇ ਪਾਸੇ ਬਹੁਤ ਆ।
ਹੂੰ
ਮੰਨ ਕੇ ਚੱਲ ਡਾਕਟਰ ਕਿਹਨੇ ਲੈਣੀ ਆ ਮੱਝ ਨਾਲ ਡਾਕਟਰ ਦੁੱਗਣੀ ਚੰਗੀ ਹੈਗੀ, ਨਾ ਗਰਮੀ ਮੰਨਣੀ ਹੈਗੀ ਨਾ ਕੋਈ ਸੋਰਾ ਦੁੱਧ ਪਾਉਣਾ ਡਾਕਟਰ, ਪੂਰਾ ਫੈਟ ਵਾਲਾ ਵੱਛੀ ਨੇ।
ਹੂੰ ਸਹੀ ਗੱਲ ਆ ਬਾਈ। ਸਹੀ ਆ। ਹੂੰ
ਤੇ ਬਾਕੀ ਡਾਕਟਰ ਤੋਰਾ ਤਾਰਾ ਆਪਾਂ ਚੈੱਕ ਕਰਾ ਦਿੰਦੇ।
ਹਾਂ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਟ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਗਈ, ਬੱਚੀ ਵੀ ਬਈ ਚੰਗੀ ਆ। ਲੈ ਕਿਆ ਬਾਤ ਆ, ਆਰਡਰ ਬੜਾ ਕਮਾਲ ਆ ਹਨਾ।
ਆਰਡਰ ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਬੈੜ ਨੂੰ।
ਹੂੰ
ਬਾਕੀ ਡਾਕਟਰ ਬੈੜ ਦੇ ਲੰਬਾਈ ਲੰਬੂਈ ਚੈੱਕ ਕਰਾ ਦੀ ਕਿੰਨੀ ਹੈਗੀ।
ਹੂੰ ਸਹੀ ਆ ਬਾਈ।
ਤੇ ਬਾਕੀ ਫੇਸ ਫੂਸ ਦਿਖਾਇਆ ਡਾਕਟਰ, ਪਿਓਰ ਐਰ ਸ਼ਹਿਰ ਆ ਗਈ ਜਮਾ।
ਸਹੀ ਗੱਲ ਆ ਬਾਈ।
ਐਂ ਡਾਕਟਰ ਕੋਈ ਮੰਨ ਕੇ ਰੰਗ ਦੀ ਭਿਣਕ ਜੀ ਮਾਰਦੀ ਹੈਗੀ, ਪਿਓਰ ਜਮਾ ਪੱਕੇ ਡੱਬਾਂ 'ਚ ਬੈੜ ਹੈਗੀ।
ਹੂੰ
ਬਾਕੀ ਚਮਕ ਚਮਕ ਬਹੁਤ ਹੈਗੀ ਬੈੜ ਦੇ।
ਫੇਸ ਦੀ ਬਿਊਟੀ ਦੇਖਣਾ ਕਮਾਲ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਬਾਕੀ ਡਾਕਟਰ ਲੰਬੀ ਲੰਬੀ ਦਿਖਾ ਦੇ।
ਨਾੜ ਨੂੜ ਬਹੁਤ ਵੱਡੀ ਆ ਨਾ, ਦੁੱਧ ਵਾਲੀ ਨਾੜ।
ਬਾਕੀ ਮਿਲਕ ਵੇਨਸ ਆ ਗਈਆਂ ਡਾਕਟਰ ਬਹੁਤ ਨਜਾਇਜ਼ ਚੰਗੀਆਂ।
ਹੂੰ।
ਤੇ ਬਾਕੀ ਡਾਕਟਰ ਥਣ ਥੁਣ ਬਹੁਤ ਨਜਾਇਜ਼ ਚੰਗਾ, ਜੂਸ ਵਾਲਾ ਗੁਲਾਬੀ ਗੁਲਾਬੀ ਥਣ ਲੱਗਿਆ ਹੈਗਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਪਿੱਛੋਂ ਪਿੱਛੋਂ ਦਿਖਾ ਦੇ। ਬਾਕੀ ਡਾਕਟਰ ਨੂੰ ਚੂਈ ਵੀ ਹੈਗੀ।
ਹੂੰ। ਠੀਕ ਆ।
ਤੇ ਮੰਨ ਕੇ ਲੇਵੇ ਦੀ ਤਿਆਰੀ ਬਹੁਤ ਨਜਾਇਜ਼ ਚੰਗੀ ਕਰਨੀ ਹੈ ਡਾਕਟਰ ਡੰਗ ਦੇ ਆ ਕੇ ਬੈਠ ਨੇ।
ਠੀਕ ਆ ਬਾਈ। ਤੇ ਮੁੱਲ?
ਬਾਕੀ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਭਾਵੇਂ ਉਧਰੋਂ ਲਿਆ ਕੇ ਬੰਨੀ ਹੈਗੀ, ਭਾਵੇਂ ਐਂ ਧਾਰਾ ਮਾਰ ਲਾ ਲੈ, ਕੁਛ ਵੀ ਨਹੀਂ ਕਹਿਣਾ ਕਰਨਾ ਕਰਮ ਵਾਲੀ ਨੂੰ ਲੈ।
ਹੂੰ। ਠੀਕ ਆ। ਠੰਡੀ ਸੀਲ ਫੁੱਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ।
ਚੂਣ ਤਾਂ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਹੈਗਾ। ਉਵੇਂ ਡਾਕਟਰ ਕਹਿਣ ਦੀ ਗੱਲ ਨਹੀਂ ਗੀ, ਜਮਾ ਖੱਟਾ ਬੋਲਾ ਹਜੇ।
ਹੂੰ। ਸਹੀ ਆ। ਹੂੰ। ਲੈ ਚੋਣ ਚਵਾ ਦਾ ਕਰਮਾਈ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਖੜਕਾ ਸੁਣਦਾ ਬਈ, ਕਿਆ ਬਾਤ।
ਇਹ ਡਾਕਟਰ ਵਾਸਤੇ ਪਾ ਕੇ ਦਿਖਾ ਦਿੰਦੇ ਹੈਗੇ, ਜਮਾ ਖੱਟਾ ਬੋਲਾ ਹਜੇ।
ਹੂੰ। ਹੂੰ। ਸਹੀ
ਤੇ ਮੰਨ ਕੇ ਚੱਲ ਕੇ ਡਾਕਟਰ ਬਹਿਰਾਂ ਦੁੱਧ ਤੇ ਆਉਣਾ ਆ, ਲੇਵਾ ਡਾਕਟਰ ਬੱਚੀ ਨੇ ਤਿਆਰ ਕਰਨਾ ਹੈ।
ਸਹੀ ਆ।
ਬਾਕੀ ਲੇਵੇ ਡਾਕਟਰ ਚੂਈ ਕਰਕੇ ਕੁਆਲਿਟੀ ਹੁਣ ਵੀ ਬਹੁਤ ਨਜਾਇਜ਼ ਚੰਗੀ ਹੈਗੀ।
ਹੂੰ।
ਹੱਥ ਨੂੰ ਕੋਈ ਢਿੱਲਾ ਢੁੱਲਾ ਕੱਢ ਗਈ ਡਾਕਟਰ, ਮੰਨ ਕੇ ਚੱਲ ਬੈਠ ਨੂੰ ਦੱਸਣਾ ਹੈਗਾ।
ਠੀਕ ਆ। ਮੁੱਲ ਜਾਇਜ਼ ਹੀ ਹੋਣਾ ਬਾਈ।
ਮੁੱਲ ਤਾਂ ਡਾਕਟਰ ਅੱਜ ਇੰਨਾ ਕੁ ਜਾਇਜ਼ ਹੋਣਾ, ਆਫਰ ਵਾਲਾ ਮੁੱਲ ਹੀ ਹੋਣਾ ਇਹ ਤਾਂ।
ਠੀਕ ਆ ਬਾਈ।
ਜਮਾਂ ਡਾਕਟਰ ਕਿਹੜਾ ਲੈ ਗਿਆ ਲੈ ਗਿਆ ਤੇ ਕਿਹੜਾ ਰਹਿ ਗਿਆ ਰਹਿ ਗਿਆ ਇਹ ਤਾਂ।
ਠੀਕ ਆ ਬਾਈ।
ਭਾਅ ਤਾਂ ਇੰਨਾ ਛੋਟਾ ਹੋਣਾ ਡਾਕਟਰ ਕਿੰਨਾ ਕਹਦੇ।
ਹੂੰ।
ਬਾਕੀ ਡਾਕਟਰ ਬੈਠ ਦੀ ਡਾਕਟਰ ਇਹ ਬਰੀਡ ਦੀ ਮੰਗ ਬਹੁਤ ਹੈਗੀ, ਭਾਅ ਜਮਾਂ ਜਾਇਜ਼ ਹੋਊਗਾ।
ਸਹੀ ਆ। ਠੀਕ ਆ ਬਾਈ।
ਹਾਂ ਬਈ।
ਹੂੰ। ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।